ਵੱਧਦੀ ਮਹਿੰਗਾਈ ਨੇ ਕਈ ਪਰਿਵਾਰਾਂ ਦਾ ਲੱਕ ਤੋੜ ਕੇ ਰੱਖ ਦਿੱਤਾ। ਤਿੰਨ ਵਕਤ ਦੀ ਰੋਟੀ ਘਰ ਵਿੱਚ ਪਕਾਉਣੀ ਬਹੁਤ ਮੁਸ਼ਕਲ ਹੈ, ਪਰ ਜਿਸ ਪਰਮਾਤਮਾ ਨੇ ਪੈਦਾ ਕੀਤਾ ਹੈ, ਉਸ ਨੇ ਰੋਟੀ ਦਾ ਵੀ ਪ੍ਰਬੰਧ ਕੀਤਾ ਹੁੰਦਾ ਹੈ। ਸ਼੍ਰੀ ਸਤਿਨਾਰਾਇਣ ਮੰਦਰ ਹਿੰਦੂ ਪੰਚਾਇਤ ਧਰਮਸ਼ਾਲਾ ਪ੍ਰਧਾਨ ਨੇ ਇੱਕ ਨਿਵੇਕਲਾ ਉਪਰਾਲਾ ਕੀਤਾ ਹੈ। ਦਿਨ ਵਿੱਚ ਤਾਂ Rajpura ਸ਼ਹਿਰ ਵਿੱਚ ਲੰਗਰ ਚੱਲਦੇ ਹਨ, ਪਰ ਰਾਤ ਨੂੰ ਬਹੁਤ ਘੱਟ ਹੁੰਦੇ ਹਨ। ਇਹਨਾਂ ਦੀ ਸੰਸਥਾ ਦੇ ਯੋਗ ਉਪਰਾਲੇ ਸਦਕਾ ਮਹਿੰਦਰਗੰਜ ਬਾਜ਼ਾਰ ਵਿੱਚ, ਜੋ ਬੱਸ ਸਟੈਂਡ ਦੇ ਨੇੜੇ ਪੈਂਦਾ ਹੈ, 10 ਰੁਪਏ ਦੀ ਥਾਲੀ ਵਿੱਚ ਦੋ ਸਬਜ਼ੀਆਂ, ਚਾਵਲ, ਰੋਟੀ, ਸਲਾਦ ਦਾ ਉਪਰਾਲਾ ਕੀਤਾ ਗਿਆ ਹੈ। ਕਰੀਬ 250 ਬੱਚੇ, ਬਜ਼ੁਰਗ, ਨੌਜਵਾਨ ਸ਼ਾਮ ਨੂੰ ਇੱਥੇ ਬੈਠ ਕੇ ਪੰਗਤ ਦੇ ਵਿੱਚ ਰੋਟੀ ਖਾਂਦੇ ਹਨ ਅਤੇ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ। ਇਸ ਮੌਕੇ ਤੇ ਪ੍ਰਧਾਨ ਨਰਿੰਦਰ ਗੁਪਤਾ ਦਾ ਕਹਿਣਾ ਹੈ ਕਿ ਜਿਸ ਦਿਨ ਮੈਂ ਪ੍ਰਧਾਨ ਬਣਿਆ ਸੀ, ਮੇਰੇ ਮਨ ਵਿੱਚ ਸੋਚ ਸੀ ਕਿ ਸ਼ਾਮ ਨੂੰ ਇਸ ਮੰਦਰ ਵਿੱਚ ਲੰਗਰ ਚਲਾਇਆ ਜਾਵੇ, ਪਰ ਉਸ ਮਹਾਰਾਜ ਦੀ ਕਿਰਪਾ ਹੋ ਗਈ, ਇਹ ਲੰਗਰ ਸ਼ੁਰੂ ਹੋ ਗਿਆ।
ਇਹ ਲੰਗਰ ਦਾ ਉਪਰਾਲਾ ਇਹ ਹੈ ਵੀ ਲੋਕਾਂ ਨੂੰ ਰਾਤ ਨੂੰ ਖਾਣੇ ਨੂੰ ਮਿਲਦਾ ਨਹੀਂ ਸੀ, ਇਸ ਕਰਕੇ ਦਿਨ 'ਚ ਬਥੇਰੇ ਚੱਲ ਰਹੇ ਆ। ਰਾਤ ਦਾ ਚਲਾਇਆ 10 ਰੁਪਏ ਥਾਲੀ, ਭਰ ਪੇਟ, ਦੋ ਸਬਜ਼ੀਆਂ, ਦਾਲ, ਫੁਲਕਾ, ਸਲਾਦ। ਬਾਕੀ ਅਸੀਂ ਉਹ ਚਾਹੁੰਦੇ ਹਾਂ ਹੋਰ ਸੰਸਥਾ ਨੂੰ ਵੀ ਵੀ ਇਹ ਉਹ ਵੀ ਚਾਲੂ ਕरें, ਇਸ ਤਰ੍ਹਾਂ ਹੀ ਇਹ ਉਪਰਾਲਾ ਕਰਿਆ ਜਾਵੇ।
ਪ੍ਰਧਾਨ ਜੀ, ਮਹਿੰਦਰਗੰਜ ਦੇ ਨਾਲ ਸਟੇਸ਼ਨ ਵੀ ਪੈ ਜਾਂਦਾ ਹੈਗਾ, ਸਟੇਸ਼ਨ ਤੇ ਵੀ ਮੁਸਾਫਰਾਂ ਨੂੰ ਕਿੰਨਾ ਕੁ ਫਾਇਦਾ ਹੋ ਜਾਂਦਾ ਦਾ?
ਹਾਂ, ਮੁਸਾਫਰਾਂ ਨੂੰ ਕਾਫੀ ਫਾਇਦਾ ਹੁੰਦਾ ਹੈਗਾ। ਬਾਕੀ ਪੀਜੀ ਦੇ ਬੱਚੇ ਆਏ ਹੋਏ ਆ, ਉਹਨਾਂ ਨੂੰ ਬੜਾ ਫਾਇਦਾ ਹੈਗਾ।
ਕਿੰਨੇ ਕੁ ਰੋਜ਼ ਲੰਗਰ ਛਕ ਜਾਂਦੇ ਜੀ?
200-250 ਬੰਦਾ ਲੰਗਰ ਛਕ ਜਾਂਦਾ ਹੈਗਾ।
अंकल, खाना तो बहुत अच्छा है, वो भी 10 रुपए में।
कितने क्या क्या खाने में होता है?
अभी तो नमकीन चावल है, आलू और गाजर है और मूली का सलाद है और रोटी है।
तो पेट भर खाना मिल जाता है?
हाँ, 10 रुपए में चाहे जितनी मर्जी बार खाओ।
जी, 10 रुपये लेते हैं।
तो क्या क्या मिलता है खाने में आपको?
ये दाल, चावल, सब्जी, रोटी, सलाद, कभी पूड़ी सब्जी, कभी हलवा, कभी खीर, पेट भर खाना खिलाते हैं।
हाँ जी।
कितने पैसे ले रहे हैं?
10 रुपया ले रहे जी।
तो क्या क्या खाने में दे रहे हैं?
सब्जी है, दाल है, कढ़ी है, कई रंग की चीज़ है जी, चावल है, रोटी है।
तो पेट भर जाता है इससे?
हाँ जी, हाँ, है ना, पेट भर के खा लेते हैं।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।